ਤੇ ਉਧਰ ਨੇਵੀ ਅਧਿਕਾਰੀ ਵੱਲੋਂ ਕਰੋੜਾਂ ਰੁਪਏ ਦੀ ਠੱਗੀ ਮਾਰੇ ਜਾਣ ਦਾ ਮਾਮਲਾ ਸਾਹਮਣੇ ਆ ਰਿਹਾ ਹੈ। ਸੋ ਦੱਸ ਦਈਏ ਕਿ ਠੱਗੀ ਮਾਰ ਕੇ ਬਾਹਰ ਦੀ ਉਡਾਰੀ ਵੀ ਇਹ ਨੇਵੀ ਅਧਿਕਾਰੀ ਮਾਰਨ ਲੱਗਿਆ ਸੀ, ਪਰ ਮੁਹਾਲੀ ਪੁਲਿਸ ਨੇ ਬੰਬੇ ਤੋਂ ਹੁਣ ਇਸ ਨੇਵੀ ਅਧਿਕਾਰੀ ਨੂੰ ਗ੍ਰਿਫਤਾਰ ਕਰ ਲਿਆ। ਸੋ ਨੇਵੀ ਤੋਂ ਰਿਟਾਇਰਡ ਹੋ ਕੇ ਠੱਗੀਆਂ ਮਾਰਨ ਦਾ ਇਸ ਸ਼ਖਸ ਨੇ ਆਸਾਨ ਰਸਤਾ ਲੱਭ ਲਿਆ ਤੇ ਰਾਤੋਂ ਰਾਤ ਅਮੀਰ ਬਣਨ ਦੀ ਕੋਸ਼ਿਸ਼ ਕੀਤੀ, ਪਰੰਤੂ ਇਸ ਨੂੰ ਨਹੀਂ ਸੀ ਪਤਾ ਕਿ ਅਮੀਰ ਬਣਨ ਦਾ ਸੁਪਨਾ ਇਸ ਨੂੰ ਜੇਲ੍ਹ ਦੀਆਂ ਸਲਾਖਾਂ ਪਿੱਛੇ ਪਹੁੰਚਾ ਦਊਗਾ। ਸੋ ਦੱਸ ਦਈਏ ਕਿ ਇਹ ਨੇਵੀ ਦਾ ਰਿਟਾਇਰਡ ਅਫਸਰ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਇੱਕ ਕਰੋੜ ਰੁਪਏ ਦੀ ਠੱਗੀ ਮਾਰ ਚੁੱਕਿਆ। ਸੋ ਜਾਲੀ ਵੀਜ਼ਾ ਮੰਗਵਾ ਕੇ ਬਾਹਰ ਭੇਜਣਾ ਚਾਹੁੰਦਾ ਸੀ ਤੇ ਕਈਆਂ ਨੂੰ ਨੌਜਵਾਨ ਨੇ ਜਿਹੜੇ ਇਸ ਦੇ ਝਾਂਸੇ ਵਿੱਚ ਆਏ, ਪਰ ਜਦੋਂ ਐਮਬੈਸੀ ਤੋਂ ਵੀਜ਼ਾ ਚੈੱਕ ਕਰਵਾਇਆ ਗਿਆ ਤਾਂ ਉਹ ਫਰਜ਼ੀ ਨਿਕਲ ਆਇਆ। ਤਾਂ ਮੁਹਾਲੀ ਪੁਲਿਸ ਨੇ ਮੁੰਬਈ ਤੋਂ ਹੁਣ ਇਸ ਰਿਟਾਇਰਡ ਨੇਵੀ ਅਧਿਕਾਰੀ ਨੂੰ ਗ੍ਰਿਫਤਾਰ ਕਰ ਲਿਆ। ਸੋ ਮੁਹਾਲੀ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ, ਪੁਲਿਸ ਨੇ ਰਿਮਾਂਡ ਹਾਸਲ ਕੀਤਾ ਤੇ ਹੁਣ ਪਤਨੀ ਤੋਂ ਵੀ ਇਸ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ। ਸੋ ਨੇਵੀ ਅਧਿਕਾਰੀ ਹੈ ਜੋ ਰਿਟਾਇਰਡ ਹੋ ਕੇ ਵਿਦੇਸ਼ ਭੇਜਣ ਦੇ ਨਾਂ ਤੇ ਠੱਗੀਆਂ ਮਾਰਦਾ ਸੀ ਤੇ ਹੁਣ ਇਸ ਦੀ ਪਤਨੀ ਤੋਂ ਵੀ ਪੁੱਛਗਿੱਛ ਹੈ ਜਿਹੜੀ ਕੀਤੀ ਜਾ ਰਹੀ ਹੈ। ਸੋ ਮੁੱਢਲੀ ਪੁੱਛਗਿੱਛ ਤੋਂ ਇਹਦਾ ਨਾਮ ਇੰਦਰ ਸਿੰਘ ਸੋਹੀ ਦੱਸਿਆ ਜਾ ਰਿਹਾ ਹੈ।
ਸਰ, ਜਿਹੜਾ ਇੱਕ ਬੰਦਾ ਫੜਿਆ, ਇਹਦੇ ਬਾਰੇ ਜਾਣਕਾਰੀ ਦਿਓਗੇ?
ਅਹ ਇਹਦੇ ਖਿਲਾਫ ਨਾ ਜੀ, ਇਹਦਾ ਨਾਮ ਹੈਗਾ ਇੰਦਰਜੀਤ ਸਿੰਘ ਸੋਹੀ। ਇਹ ਬੰਬੇ ਦਾ ਰਹਿਣ ਵਾਲਾ ਤੇ ਇੱਥੇ ਇਹਨਾਂ ਨੇ ਆ ਕੇ ਇੱਥੇ ਕੇਂਦਰਵੀਰ ਸਿੰਘ ਬਦੇਸਾ, ਉਹਨਾਂ ਦੀ ਇਮੀਗ੍ਰੇਸ਼ਨ 'ਚ ਆ ਕੇ ਗੱਲ ਕੀਤੀ, ਮੈਂ ਪੱਕੇ ਤੌਰ ਤੇ ਪੀਆਰ ਅਤੇ ਬਿਜ਼ਨਸ ਵੀਜ਼ਾ ਲਵਾਉਣਾ ਯੂਕੇ ਦਾ। ਤੇ ਇਹਨਾਂ ਨੇ ਇਹਨਾਂ ਨਾਲ ਗੱਲ ਕਰੀ ਤੇ ਇਹਨਾਂ ਨੇ ਆਪਣਾ ਤੇ ਸੰਦੀਪ ਗੋਸ਼ਲਾ ਇੱਕ ਮੁੰਡਾ ਤੇ ਹੋਰ ਮਨਪ੍ਰੀਤ ਕੌਰ, ਹਰਪ੍ਰੀਤ ਸਿੰਘ, ਹਰਪ੍ਰੀਤ ਕੌਰ, ਲਵਪ੍ਰੀਤ ਸਿੰਘ, ਇਹਨਾਂ ਦੇ ਇਹਨਾਂ ਨੇ ਸਾਰਿਆਂ ਨੇ ਵੀਜ਼ੇ ਲਗਾਉਣ ਲਈ ਹਾਮੀ ਭਰੀ ਤੇ ਇਹਨਾਂ ਨੂੰ ਉਹਨਾਂ ਨੇ ਪ- ਇਕੱਠੇ ਕਰਕੇ ਪੈਸੇ ਅੱਗੇ ਦੇ ਦਿੱਤੇ ਸਾਰੇ। ਇੱਕ ਕਰੋੜ ਰੁਪਏ ਦੇ ਕਰੀਬ ਇਹਨਾਂ ਨੇ ਇਹਨਾਂ ਤੋਂ ਲਿਆ। ਤੋਂ ਉਸ ਤੋਂ ਬਾਅਦ ਦੋ ਬੰਦੇ ਜਿਹੜੇ ਵੀਜ਼ੇ ਸੀ, ਉਹਨਾਂ ਨੇ ਜਾਲੀ ਸਰਟੀਫਿਕੇਟ ਪਰ ਸਪਾਂਸਰਸ਼ਿਪ ਹੁੰਦੇ ਨੇ, ਉਹ ਇਹਨਾਂ ਨੇ ਜਾਲੀ ਭੇਜ ਦਿੱਤੇ। ਜਦ ਇਹਨਾਂ ਨੇ ਫਾਈਲਾਂ ਲਾਈਆਂ ਤਾਂ ਅੱਗੇ ਉਹ ਯੂਕੇ ਦੀ ਐਮਬੈਸੀ ਨੇ ਇਹ ਕਹਿ ਦਿੱਤਾ ਵੀ ਸਾਡੇ ਤਾਂ ਇਹ ਨਹੀਂ ਹੋਏ ਹੋਏ, ਤੇ ਇਹਨਾਂ ਨੇ ਇਹਨਾਂ ਨੂੰ ਦਸ ਦਸ ਸਾਲ ਲਈ ਬੈਨ ਵੀ ਕਰਤਾ ਦੋ ਜਣਿਆਂ ਨੂੰ। ਤੇ ਜਦ ਇਹਨਾਂ ਨੇ ਵਾਪਸ ਉਹਦੇ ਨਾਲ ਗੱਲ ਕਰੀ ਵੀ ਤੂੰ ਸਾਡੇ ਨਾਲ ਇਹ ਧੋਖਾ ਕਰਿਆ ਬਹੁਤ ਜ਼ਿਆਦਾ, ਤਾਂ ਇਹਨਾਂ ਨੂੰ ਉਹਨਾਂ ਨੇ ਪੈਸੇ ਪਹਿਲਾਂ ਵਾਪਸ ਕਰਨ ਦੀ ਹਾਮੀ ਭਰ ਲਈ ਸੀ ਵੀ ਅਸੀਂ ਵਾਪਸ ਕਰਾਂਗੇ, ਪਰ ਉਸ ਤੋਂ ਬਾਅਦ ਇਹਨੇ ਕੋਈ ਪੈਸਾ ਨਹੀਂ ਵਾਪਸ ਕੀਤਾ ਤੇ ਨਾਲੇ ਉਹਨਾਂ ਦੀ ਭਵਿੱਖ ਖਰਾਬ ਕੀਤਾ ਇਹਨਾਂ ਦੇ ਜਿਹੜੇ ਬੈਨ ਹੋਏ ਨੇ। ਉਸ ਤੋਂ ਬਾਅਦ ਫਿਰ ਇਹ ਇਹਨਾਂ ਨੇ ਦਰਖਾਸਤ ਦਿੱਤੀ ਐਸਐਸਪੀ ਸਾਹਿਬ ਦੇ। ਐਸਐਸਪੀ ਸਾਹਿਬ ਤੋਂ ਦਰਖਾਸਤ ਦੇ ਕੇ ਸੀਨੀਅਰ ਅਫਸਰਾਂ ਨੇ ਇਹਦੀ।